ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪੰਜਾਬ ਅੰਦਰ ਸਿੱਖਿਆ ਕ੍ਰਾਂਤੀ ਪੈਦਾ ਹੋਈ, ਜਿਸ ਦੇ ਨਤੀਜੇ ਵਜੋਂ ਸੂਬੇ ਭਰ ਵਿੱਚ ਸਿੱਖਿਆ ਦੇ ਖੇਤਰ ਵਿੱਚ ਬੇਮਿਸਾਲ ਕੰਮ ਕੀਤੇ ਜਾ ਰਹੇ ਹਨ।
ਪ੍ਰਾਈਵੇਟ ਸਕੂਲਾਂ 'ਚ ਪਹਿਲਾਂ ਪੀਟੀਐਮ ਹੁੰਦੀ ਸੀ, ਹੁਣ ਸਾਡੇ ਸਰਕਾਰੀ ਸਕੂਲਾਂ 'ਚ ਵੀ ਪੀਟੀਐਮ ਹੁੰਦੀ ਹੈ, ਜਿਹਦੇ ਦੇ ਵਿੱਚ ਪੇਰੈਂਟਸ ਨੂੰ ਆਪਣੇ ਬੱਚਿਆਂ ਦੀ ਪਰਫਾਰਮੈਂਸ ਵਗੈਰਾ ਬਾਰੇ ਦੱਸਿਆ ਜਾਂਦਾ ਹੈ।
ਜੋ ਫੈਸਿਲਿਟੀ ਸਾਡੇ ਪ੍ਰਾਈਵੇਟ ਸਕੂਲਸ ਦੇ ਵਿੱਚ ਸੀ, ਉਹ ਗਵਰਨਮੈਂਟ ਸਾਨੂੰ ਗਵਰਨਮੈਂਟ ਸਕੂਲਸ ਦੇ ਬੱਚਿਆਂ ਨੂੰ ਵੀ ਪ੍ਰੋਵਾਈਡ ਕਰ ਰਹੀ ਹੈ, ਜਿਸ ਨਾਲ ਪੇਰੈਂਟਸ ਜੋ ਹੈ ਕਨਵਿੰਸ ਹੋ ਰਹੇ ਕਿ ਅਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਦੀ ਜਗ੍ਹਾ ਗਵਰਨਮੈਂਟ ਸਕੂਲਸ ਦੇ ਵਿੱਚ ਐਡਮਿਟ ਕਰਵਾਈਏ।
ਇਹਨਾਂ ਨਾਲ ਪੇਰੈਂਟਸ ਨੂੰ ਆਪਣੇ ਬੱਚਿਆਂ ਦੀ ਪਰਫਾਰਮੈਂਸ ਬਾਰੇ ਪਤਾ ਚੱਲਦਾ ਹੈ। ਪੇਰੈਂਟਸ ਨਾਲ ਮਿਲ ਕੇ ਇੱਕ ਸਾਨੂੰ ਵੀ ਬੈਨੀਫਿਟ ਹੁੰਦਾ ਹੈ ਕਿ ਅਸੀਂ ਬੱਚਿਆਂ ਦੇ ਲਈ ਜ਼ਿਆਦਾ ਅਸੀਂ ਤਤਪਰ ਰਹਿੰਦੇ ਹਾਂ ਕਿ ਬੱਚਿਆਂ ਨੂੰ ਅੱਗੋਂ ਅਸੀਂ ਕਿਸ ਤਰ੍ਹਾਂ ਹੈਂਡਲ ਕਰਨਾ ਹੈ।
ਜੋ ਸਰਕਾਰ ਵੱਲੋਂ ਪੀਟੀਐਮ ਕਰਵਾਈ ਜਾ ਰਹੀ ਹੈ, ਇਹਦੇ ਵਿੱਚ ਸਾਨੂੰ ਕੀ ਹੈ ਕਿ ਬੱਚਿਆਂ ਦੀ ਜੋ ਵੀ ਕਮੀਆਂ ਪੇਸ਼ੀਆਂ ਹੈ, ਉਹ ਪੇਰੈਂਟਸ ਨੂੰ ਦੱਸੀਆਂ ਜਾਂਦੀਆਂ ਔਰ ਪੇਰੈਂਟਸ ਆਣ ਕੇ, ਤੁਸੀਂ ਦੇਖੋ ਬਾਹਰ ਮੇਲੇ ਵਰਗਾ ਮਾਹੌਲ ਹੈ ਜੀ, ਤੇ ਉਹ ਬੱਚਿਆਂ ਦੀਆਂ ਕਮੀਆਂ ਪੇਸ਼ੀਆਂ ਦੇਖਦੇ ਨੇ ਔਰ ਆਪਾਂ ਰਲ ਕੇ ਉਹਨਾਂ ਨੂੰ ਕਮੀਆਂ ਪੇਸ਼ੀਆਂ ਨੂੰ ਦੂਰ ਕਰਦੇ ਹਾਂ।
ਪਹਿਲਾਂ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਰਿਹਾ ਪੇਰੈਂਟ ਟੀਚਰ ਮੀਟਿੰਗ, ਸਰਕਾਰੀ 'ਚ ਨਹੀਂ ਹੁੰਦਾ ਸੀ। ਵਿਸ਼ਵਾਸ ਟੁੱਟਿਆ ਹੋਇਆ ਸੀ ਲੋਕਾਂ ਦਾ, ਮਜਬੂਰੀ ਨੂੰ ਪੜਾਉਣਾ ਪੈ ਰਿਹਾ ਸੀ ਸਰਕਾਰੀ ਸਕੂਲਾਂ 'ਚ। ਪਰ ਮੈਂ ਹੁਣ ਬੱਚਿਆਂ ਨਾਲ ਗੱਲ ਕਰਕੇ ਆਇਆ, ਬਹੁਤ ਸਾਰੇ ਬੱਚੇ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ 'ਚੋਂ ਇੱਥੇ ਆਏ ਨੇ।
ਪੰਜਾਬ ਸਰਕਾਰ ਦੀ ਨਵੇਕਲੀ ਸੋਚ ਦੇ ਨਾਲ ਪੰਜਾਬ ਦੇ ਸਰਕਾਰੀ ਸਕੂਲ ਕਰ ਰਹੇ ਨੇ ਕਮਾਲ।